ਆਹ ਮੁੰਡਾ ਵਿੱਕੀ ਸਿੰਘ ਹੈ ਜੀ, ਮੂਸੇ ਸ਼ਰਟ ਪਾਈ ਹੋਈ ਇਹਦੇ। ਤੇਰਾ ਨਾਮ ਵੀ? ਇੰਦਰਦੀਪ ਸਿੰਘ ਹੈ ਜੀ। ਚਲੋ ਵੀ ਕਰ ਦੋ ਸਟਾਰਟ ਕੁਸ਼ਤੀ, ਹਰੀ ਝੰਡੀ ਹੋ ਗਈ। ਮਿੰਟਾਂ ਬਾਅਦ ਡੇਢ ਹੀ ਲਾਉਣਾ ਚੰਗਾ, ਧੱਕਾ ਨਹੀਂ ਕਰਨਾ, ਸੱਟ ਨਹੀਂ ਮਾਰਨੀ, ਪੂਰਾ ਐਨ ਕਾਨੂੰਨੀ ਜਾਬਤੇ ਖੇਡਣਾ ਆਪਾਂ ਨੇ। ਦੇਖੋ ਜੀ, ਸਿੰਗ ਫਸ ਗਏ ਕੁੰਡੀਆਂ ਦੇ। ਮਿੱਤਰਾ ਬਹਿ ਜਾ ਗੋਡੀ ਲਾ ਕੇ। ਆ ਬੱਲੇ ਬੱਲੇ ਝੋਟੇ, ਉਹ ਬੱਲੇ ਝੋਟੇ, ਬੱਲੇ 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 ਬੱਲੇ। ਮੁੰਡੇ ਦੋਨੇ ਬਾਂਸਾਂ ਵਰਗੇ ਨੇ, ਪੂਰੇ ਕਰੜੇ ਨੇ। ਉਹ ਬੱਲੇ ਬੱਲੇ ਤੁਹਾਡੇ ਮੁੰਡੇ, ਬੱਲੇ ਬੱਲੇ। ਤੜਕੇ ਤੜਕੇ ਪਤੰਦਰ ਉੱਠਣ ਜੀ ਨਹੀਂ ਕਰਦਾ, ਤੁਸੀਂ ਕਿਹੜੇ ਹਿਸਾਬ ਨਾਲ ਉੱਠ ਕੇ ਆਏ ਨੇ ਹੋ? ਜਮਾਂ ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਰਨਾ ਬਿਲਕੁਲ ਵੀ। ਐ ਤਾਂ ਸੱਟ ਵੱਜੂਗੀ ਆਪਣਾ। ਆਪਾਂ ਤਾਂ ਮਨੋਰੰਜਨ ਕਰਨਾ, ਸਿੱਖਣਾ ਨਹੀਂ ਤੁਸੀਂ ਕਿਵੇਂ ਖੇਡ ਰਹੇ ਹੋਗੇ। ਹੌਲੀ ਹੌਲੀ ਪਿਆਰ ਨਾਲ, ਜਮਾਂ ਪੂਰੇ ਪਿਆਰ ਨਾਲ ਆੜੀ, ਪੂਰੇ ਪਿਆਰ ਨਾਲ। ਮੁੰਡੇ ਦੋਨੋਂ ਹੀ ਪੂਰੇ ਗਾਡਰ ਨੇਗੇ। ਮੁੰਡਾ ਨੀਚੇ ਵਾਲਾ ਪੂਰਾ ਗਾਡਰ ਹੈ। ਮੁੰਡਾ ਚੀਨ ਦੀ ਦੀਵਾਰ ਬਣਿਆ ਖੜਾ ਬਈ। ਲਓ ਮਿੱਤਰੋ, ਟਾਈਮ ਹੋ ਗਿਆ ਪੂਰਾ ਆਪਣਾ। ਤੁਸੀਂ ਦੋਨੇ ਜੇਤੂ ਹੋ ਇਸ ਮੁਕਾਬਲੇ 'ਚ। ਉਹ ਬਸ ਬਸ ਕਰੋ, ਬਸ ਬਸ, ਬਹੁਤ ਓਕੇ ਹੋ ਗਿਆ, ਓਕੇ ਹੋ ਗਿਆ, ਓਕੇ।